ਕਿਉਂਕਿ ਸਾਡੇ ਅੱਗੇ ਨਾ ਕੋਈ ਬਾਈਕ ਖੜ੍ਹ ਸਕਦਾ ਤੇ ਨਾ ਹੀ ਅਸੀਂ ਕੋਈ ਕਾਰ ਲਾ ਸਕਦੇ ਹਾਂ। ਹੁਣ ਮੰਨ ਲਓ ਉਹ ਟ੍ਰਾਂਸਫਾਰਮਰ ਪਰੇ ਹੋ ਰਿਹਾ ਵਾ, ਉਹ ਵੀ ਕਿਸੇ ਪਾਵਰ ਨੇ ਹੋ ਰਿਹਾ ਨਾ, ਕਿਹੜੀ ਕਿਹੜੀ ਪਾਵਰ ਨਾਲ ਹੋ ਰਿਹਾ? ਪੈਸੇ ਦੀ ਪਾਵਰ ਨਾਲ। ਹੁਣ ਕੀ ਕਰ ਸਕਦੇ ਆ ਜਦ ਕੋਈ ਸੁਣਵਾਈ ਨਹੀਂ ਹੈਗੀ ਨਾ।
ਐਮਐਲਏ ਸਾਹਿਬ ਕੋਲ ਜਾ ਕੇ
ਐਮਐਲਏ ਸਾਹਿਬ ਕੋਲ ਗਏ ਸੀਗੇ, ਐਮਐਲਏ ਸਾਹਿਬ ਕਹਿੰਦੇ ਕਰਾਂਗੇ, ਕੋਈ ਗੱਲ ਹੋਈ ਨਹੀਂ ਉਸ ਤੋਂ ਬਾਅਦ।
ਬਾਕੀ ਮਿੰਨਤਾਂ ਕਰੀ ਜਾਂਦੇ ਹਾਂ ਅਸੀਂ, ਇਹਦਾ ਵੀ ਹੱਲ ਕਰੋ। ਜੇ ਉਹਦਾ ਹੱਲ ਹੋ ਰਿਹਾ ਤੇ ਇਹਦਾ ਵੀ ਹੋਣਾ ਚਾਹੀਦਾ। ਅੱਗੇ ਬਹੁਤ ਮਿੰਨਤਾਂ ਕੀਤੀਆਂ ਉਹਨਾਂ ਦੇ, ਐਸਟੀਮੇਟ ਸਾਨੂੰ ਵੀ ਦੇ ਦੇਣ, ਅਸੀਂ ਵੀ ਦੇ ਦਿੰਦੇ। ਐਸਟੀਮੇਟ ਤੇ ਕੀ ਹੈਗਾ ਵਾ, ਖਰਚੇ ਤੋਂ ਚੱਕ ਦੇਣ, ਨਹੀਂ ਪਿੱਛੇ ਹਟਦੇ।
ਜਦੋਂ ਉਹਦਾ ਹੱਲ ਹੋ ਸਕਦਾ ਭਾਜੀ, ਇਹਦਾ ਵੀ ਹੱਲ ਹੋ ਸਕਦਾ ਨਾ। ਚਿੰਗਿਆਰੀ ਬਹੁਤ ਨਿਕਲਦੀ ਪਈ, ਉੱਪਰੋਂ ਅੱਗ ਹੀ ਬਹੁਤ ਨਿਕਲ ਆ ਕੇ ਠੀਕ ਕਰਕੇ ਚੱਲ ਜਾਂਦੇ ਹੈਗੇ ਆ।
ਇਹ ਤੇ ਹੁਣ ਤਾਂ ਹੁਣ ਤਾਰਾਂ ਉੱਪਰ ਕੀਤੀਆਂ ਨਾ, ਪਹਿਲੇ ਬਿਲਕੁਲ ਥੱਲੇ ਸੀਗੀਆਂ। ਪਤਾ ਨਹੀਂ ਆਏ ਸੀਗੇ, ਆਏ ਤਾਂ ਬੜੇ ਜਾਣੇ ਆ, ਦੇਖ ਦੇਖ ਕੇ ਚੱਲ ਜਾਂਦੇ। ਕੋਈ ਕਿਸੇ ਕੋਈ ਅੱਗ ਲੱਗੀ ਸੀ, ਵੀਡੀਓ ਬਣਾਇਆ ਸੀਗਾ, ਉਹ ਵੀ ਭੇਜਿਆ ਸੀਗਾ, ਕੋਈ ਨਹੀਂ ਆਉਂਦਾ। ਤੇ ਪੋਚਾ ਮਾਰਦੀ ਪਈ ਸੀ ਤੇ ਇੱਥੋਂ ਕਰੰਟ ਪਿਆ ਸੀਗਾ।
ਦੋਸਤੋ, ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਗਰੀਬ ਤੇ ਅਮੀਰ ਆਦਮੀ 'ਚ ਕਿੰਨਾ ਫਰਕ ਹੁੰਦਾ ਵਾ। ਤੇ ਅਮੀਰ ਦੀਆਂ ਤਾਂ ਸਿਫਾਰਸ਼ਾਂ ਵੀ ਕਹਿੰਦੇ ਚੱਲਦੀਆਂ ਨੇ ਤੇ ਗਰੀਬ ਦੀ ਕੋਈ ਸਿਫਾਰਸ਼ ਨਹੀਂ ਚੱਲਦੀ, ਨਾ ਕੋਈ ਅਧਿਕਾਰੀ ਗੱਲ ਸੁਣਦਾ ਵਾ। ਇਸ ਵੀਡੀਓ ਤੋਂ ਤੁਹਾਨੂੰ ਪਤਾ ਲੱਗ ਜਾਊਗਾ, ਕਿਉਂਕਿ ਦੇਖੋ, ਇੱਕ ਸਵੇਰੇ ਅਸੀਂ ਖਬਰ ਕੀਤੀ ਸੀ ਜਿਸ ਦੇ ਵਿੱਚ ਇੱਕ ਘਰ ਦੇ ਮੂਹਰੋਂ ਟਰਾਂਸਫਾਰਮ ਪੱਟ ਕੇ 45 ਫੁੱਟੀ ਗਲੀ ਚੋਂ ਪੱਟ ਕੇ ਇੱਕ 25 ਫੁੱਟੀ ਗਲੀ 'ਚ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਜਗ੍ਹਾ ਪਹਿਲਾਂ ਹੀ ਬਹੁਤ ਘੱਟ ਆ ਤੇ ਸੁਣੀ ਵੱਡੇ ਦੀ ਜਾ ਰਹੀ ਆ, ਕਿਉਂਕਿ 45 ਫੁੱਟੇ ਰੋਡ ਤੋਂ ਪੱਟ ਕੇ ਉਹ 25 ਫੁੱਟ ਗਲੀ ਦੇ ਵਿੱਚ ਟਰਾਂਸਫਾਰਮ ਲਗਾਇਆ ਜਾ ਰਿਹਾ ਵਾ, ਜੋ ਪਹਿਲਾਂ ਹੀ ਗਲੀ ਤੰਗ ਆ। ਇੱਥੋਂ ਪਤਾ ਲੱਗਦਾ ਕਿ ਵੱਡੇ ਦੀ ਸੁਣੀ ਜਾਂਦੀ ਆ। ਤੇ ਦੂਜੇ ਪਾਸੇ ਉਹ ਤੋਂ ਹੀ 500 ਮੀਟਰ ਦੂਰੀ ਤੇ ਇੱਕ ਹੋਰ ਟਰਾਂਸਫਾਰਮ ਲੱਗਿਆ ਹੋਇਆ ਵਾ ਤੇ ਉਹ ਬਿਲਕੁਲ ਘਰਾਂ ਦੇ Main Gate ਤੇ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਇਹਨਾਂ ਲੋਕਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੇ ਉਹ ਟਰਾਂਸਫਾਰਮ ਪੁੱਟ ਕੇ ਕਿਤੇ ਹੋਰ ਲਗਾਇਆ ਜਾ ਸਕਦਾ ਹੈ ਤਾਂ ਆ ਵੀ Main Gate ਤੋਂ ਪਰੇ ਕੀਤਾ ਜਾਵੇ। ਤੇ ਨਾਲ ਹੀ ਇਹਨਾਂ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜੇ ਪੈਸੇ ਦੇ ਕੇ ਇੱਧਰ ਉੱਧਰ ਹੁੰਦਾ ਵਾ ਟਰਾਂਸਫਾਰਮ ਤਾਂ ਜ਼ਰੂਰ ਅਸੀਂ ਪੈਸੇ ਇਕੱਠੇ ਕਰਕੇ ਦੇ ਸਕਦੇ ਹਾਂ। ਪਰ ਕਹਿੰਦੇ ਆ ਨਾ ਕਿ ਗਰੀਬ ਦੀ ਕੋਈ ਨਹੀਂ ਸੁਣਦਾ, ਅਮੀਰਾਂ ਦੀਆਂ ਤਾਂ ਉੱਪਰ ਤੱਕ ਸਿਫਾਰਸ਼ਾਂ ਲੱਗ ਜਾਂਦੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਜਿਵੇਂ ਵੀਡੀਓ ਵਿੱਚ ਕਿ ਉਹ ਨਵੀਂ ਕੋਠੀ ਬਣ ਰਹੀ ਹੈ ਤੇ ਟਰਾਂਸਫਾਰਮ ਪਹਿਲਾਂ ਹੀ ਚੁੱਕ ਕੇ ਸਾਈਡ ਤੇ ਲਗਾਇਆ ਗਿਆ ਵਾ, ਤੇ ਦੂਜੇ ਪਾਸੇ ਜਿਹੜਾ Main Gate ਦੇ ਅੱਗੇ ਲੱਗਿਆ ਜਿੱਥੇ ਆਉਣਾ ਜਾਣਾ ਵਾ, ਉੱਥੋਂ ਟਰਾਂਸਫਾਰਮ ਨਹੀਂ ਹਟਾਇਆ ਜਾ ਰਿਹਾ।
ਕੱਲ੍ਹ ਕਿਹਾ ਸੀਗਾ ਇਹਨਾਂ ਨੂੰ ਵੀ ਇਹ ਸਾਡਾ ਚੱਕਿਆ ਜਾਵੇ ਨਾ, ਉਹ ਕਹਿੰਦੇ ਚੱਕਿਆ ਨਹੀਂ ਜਾਣਾ ਇਹ।
ਵੀ ਕਿਹਾ ਸੀ ਕੀ ਵੀ ਇਹਦਾ ਕੀ ਹੋ ਸਕਦਾ? ਕਹਿੰਦੇ ਜੀ ਇਹਦਾ ਇਹ ਹੋ ਸਕਦਾ ਵੀ ਆਪਾਂ ਇਹਨੂੰ ਘੁਮਾ ਦਾਂਗੇ, ਸਾਈਡ ਘੁਮਾ ਸਕਦੇ ਹਾਂ ਨਾ।
ਘੁਮਾਉਣਾ ਕਿੱਥੋਂ?
ਤੇ ਅਸੀਂ ਕਿਹਾ ਜੋ ਸਾਈਡ ਵੀ ਘੁਮਾ ਲਓਗੇ, ਜਗ੍ਹਾ ਤਾਂ ਫਿਰ ਅੱਗੇ ਸਾਡੀ ਕਵਰ ਰਹਿਣੀ ਹੈ ਨਾ, ਕਿਉਂਕਿ ਸਾਡੇ ਅੱਗੇ ਨਾ ਕੋਈ ਬਾਈਕ ਖੜ੍ਹ ਸਕਦਾ ਤੇ ਨਾ ਹੀ ਅਸੀਂ ਕੋਈ ਕਾਰ ਲਾ ਸਕਦੇ ਹਾਂ।
ਬਹੁਤ ਔਖਾ ਹੈ, ਗੱਡੀ ਕਿੱਥੇ ਖੜੀ ਕਰ?
ਤੇ
ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਦਰ ਮੂਹਰੇ ਤਾਂ ਕੋਈ ਵੀ ਟਾਇਲ ਲੱਗ ਨਹੀਂ ਸਕਦੇ ਹੈਗੇ ਹੁਣ।
ਨਹੀਂ ਜੀ ਨਹੀਂ, ਉਹ ਬਸ ਸੁਣਦੇ ਨਹੀਂ, ਕਹਿੰਦੇ ਅਸੀਂ ਲਾਈਏ ਕਿੱਥੇ? ਫਿਰ ਕਹਿੰਦੇ ਜੀ ਅਸੀਂ, ਮੈਂ ਕਿਹਾ ਚੌਂਕ 'ਚ ਲਾ ਦਿਓ, ਕਹਿੰਦੇ ਚੌਂਕ 'ਚ ਲੱਗ ਨਹੀਂ ਸਕਦਾ, ਕਹਿੰਦੇ ਦੂਰ ਬਹੁਤ ਆ।
ਕਿਆ ਜਗ੍ਹਾ?
ਜੇ ਤੁਹਾਡੀ ਤਾਰਾਂ ਬਿਜਲੀ ਘਰ ਤੋਂ ਇੱਥੇ ਆ ਸਕਦੀਆਂ ਤੇ ਇੱਥੋਂ ਚੌਂਕ 'ਚ ਕਿਉਂ ਨਹੀਂ ਜਾ ਸਕਦੀਆਂ? ਤੇ ਫਿਰ ਜੇ ਉਹ ਹੁਣ ਮੰਨ ਲਓ ਉਹ ਟ੍ਰਾਂਸਫਾਰਮਰ ਪਰੇ ਹੋ ਰਿਹਾ ਵਾ, ਉਹ ਵੀ ਕਿਸੇ ਪਾਵਰ ਨੇ ਹੋ ਰਿਹਾ ਨਾ। ਕਿਹੜੀ ਕਿਹੜੀ ਪਾਵਰ ਨਾਲ ਹੋ ਰਿਹਾ? ਪੈਸੇ ਦੀ ਪਾਵਰ ਨਾਲ ਹੋ ਰਿਹਾ ਕਿ ਵੈਸੇ ਹੋ ਰਿਹਾ, ਇਹ ਨਹੀਂ ਪਤਾ ਨਾ। ਅਸੀਂ ਕਹਿੰਦੇ ਸਾਡਾ ਵੀ ਇਹ ਘੁਮਾਇਆ ਜਾਵੇ ਜਾਂ ਚੱਕਿਆ ਜਾਵੇ, ਤੇ ਉਸ ਜਿਹੜਾ ਸਾਨੂੰ ਜਿਹੜਾ ਜਾਨ ਮਾਲ ਦਾ ਖਤਰਾ ਹੈ ਬਚੇ, ਅਸੀਂ ਬਚੇ ਰਹੀਏ। ਨਿੱਕੇ ਨਿੱਕੇ ਬੱਚੇ ਆ, ਦੇਖੋ ਤਾਰ ਦੀ ਕੰਡੀਸ਼ਨ ਦੇਖੋ ਕੀ ਹਾਲ ਆ।
ਬੱਚੇ ਆ, ਬੱਚੇ ਦਾ ਬੱਚਾ ਬਹੁਤ ਡਰ ਲੱਗਦਾ ਬਾਬਾ,
ਆ ਜਦੋਂ ਪਿੱਛੇ ਕੱਲ੍ਹ ਪਰਸੋਂ ਮੀਂਹ ਆਇਆ ਨਾ, ਤੇ ਪਾਣੀ ਇੰਨਾ ਨਾ ਹੋਵੇ, ਘਰ ਦੇ ਅੰਦਰ ਵੜ ਗਿਆ ਪਾਣੀ ਸਾਰਾ, ਤੇ ਉਦੋਂ ਵੀ ਸਾਨੂੰ ਕਾਫੀ ਦਿੱਕਤ ਆਈ ਸੀ।
ਬੜਾ ਪਾਣੀ
ਪਰ ਚਲੋ ਹੁਣ ਕੀ ਕਰ ਸਕਦੇ ਹਾਂ ਜਦ ਕੋਈ ਸੁਣਵਾਈ ਨਹੀਂ ਹੈਗੀ ਹੈ ਨਾ।
ਉਹ ਤਾਂ ਉੱਚਾ ਕਰਵਾ ਲਾਂਗੇ, ਕੋਈ ਨਹੀਂ।
ਐਮਐਲਏ ਸਾਹਿਬ ਕੋਲ ਜਾ ਕੇ ਆਏ?
ਐਮਐਲਏ ਸਾਹਿਬ ਕੋਲ ਗਏ ਸੀਗੇ, ਐਮਐਲਏ ਸਾਹਿਬ ਕਹਿੰਦੇ ਕਰਾਂਗੇ, ਕੋਈ ਗੱਲ ਹੋਈ ਨਹੀਂ ਉਸ ਤੋਂ ਬਾਅਦ, ਕਿਉਂਕਿ ਪਿਛਲੇ ਸਾਲ ਤਾਰਾਂ ਬਹੁਤ ਨੀਵੀਆਂ ਸੀ, ਇਹ ਉੱਚੀਆਂ ਕਰ ਗਏ ਸੀ ਤਾਰਾਂ ਅੱਗੇ ਉਹ, ਪਰ ਹੁਣ ਉਸ ਤੋਂ ਬਾਅਦ ਕੋਈ ਇਹਦੀ ਕਾਰਵਾਈ ਨਹੀਂ ਹੋ ਰਹੀ।
ਬਹੁਤ ਇੱਥੇ ਸੀਗੇ ਇੱਥੇ।
ਇਹ ਤਾਰ ਇੰਨੀ ਮੈਲਟ ਹੁੰਦੀ ਆ, ਤਾਰਾਂ ਨਾਲ ਟੱਚ ਹੋ ਰਹੀਆਂ ਵਾ, ਕਿਸੇ ਟਾਈਮ ਵੀ ਉਹ ਪਟਾਕੇ ਵੀ ਹੋ ਸਕਦੇ, ਕੁਛ ਵੀ ਹੋ ਸਕਦਾ।
ਇਹ ਦੇਖਿਆ ਜਾਂਦਾ ਵਾ ਸੈਂਟਰ ਦੇ ਵਿੱਚ ਤੁਹਾਡਾ ਦਰਵਾਜ਼ਾ, ਮੇਨ ਦਰਵਾਜ਼ਾ ਸੈਂਟਰ ਦੇ ਵਿੱਚ ਆ, ਫਿਰ ਵੀ ਵੈਸੇ ਤਾਂ ਲੱਗ ਨਹੀਂ ਸਕਦਾ ਜੀ ਉਰੇ,
ਮੇਨ ਦਰਵਾਜ਼ਾ ਆਪਣਾ, ਇਹ ਮੇਨ ਦਰਵਾਜ਼ਾ ਹੀ ਹੈ ਸਰ। ਇਹ ਬਹੁਤ ਪੁਰਾਣਾ ਲੱਗਿਆ ਸੀਗਾ ਦਰਅਸਲ, ਇਹ ਵੀ ਚਲੋ ਮੁਹੱਲੇਦਾਰਾਂ ਦੀ ਇੱਕ ਸਮਝ ਲਓ ਸਹਿਮਤੀ ਨਾਲ ਲੱਗਿਆ ਹੋਣਾ ਵਾ, ਹੈ ਨਾ। ਅਸੀਂ ਬਹੁਤ ਛੋਟੇ ਸੀ ਉਦੋਂ ਲੱਗ ਗਿਆ, ਉਦੋਂ ਹੈ ਵੀ ਛੋਟਾ ਸੀ ਇਹ। ਹੁਣ ਅਸੀਂ ਵੱਡੇ ਵੀ ਹੋ ਗਏ ਅਤੇ ਇਹ ਥੱਲੇ ਨੂੰ ਹੋ ਗਿਆ ਅਤੇ ਵੱਡਾ ਵੀ ਹੋ ਗਿਆ।
ਜਾਨ ਨੂੰ ਵੀ ਖਤਰਾ।
ਜਾਨ ਨੂੰ ਬਹੁਤ ਖਤਰਾ ਜੀ, ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈਗਾ।
ਜਾਨ ਕਰਤਾ ਜੀ, ਬੱਚੇ ਲੰਘਦੇ, ਮੈਨੂੰ ਤਾਂ ਆਪਾਂ ਬਹੁਤ
ਅਤੇ
ਪਰਸੋਂ
ਡਰ ਲੱਗਦਾ ਹੈ।
ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਾਂਗੇ ਜੀ ਇਹਨੂੰ ਚੱਕਿਆ ਜਾਵੇ ਬਸ।
ਮੀਂਹ ਆਇਆ, ਕਰੰਟ ਆ ਗਿਆ। ਬਸ ਆਏ ਸੀ ਭਾਜੀ, ਖੰਭਾ ਦੇਖ ਕੇ ਚੱਲ ਜਾਂਦੇ, ਬਾਕੀ ਤੁਸੀਂ ਖੰਭੇ ਦੇ ਹਾਲਾਤ ਦੇਖ ਲਓ ਆਪ ਹੀ। ਤੇ ਬਾਕੀ ਮਿੰਨਤਾਂ ਕਰੀ ਜਾਂਦੇ ਹਾਂ ਅਸੀਂ, ਇਹਦਾ ਵੀ ਹੱਲ ਕਰੋ। ਜੇ ਉਹਦਾ ਹੱਲ ਹੋ ਰਿਹਾ ਤੇ ਇਹਦਾ ਵੀ ਹੋਣਾ ਚਾਹੀਦਾ ਹੈਗਾ ਵਾ, ਦਿੱਕਤ ਆਉਂਦੀ ਹੈਗੀ ਆ।
ਹੱਲ ਕਰਨਾ ਚਾਹੀਦਾ।
ਕੀ ਉਹ ਲੱਗਦਾ
ਪਰਸੋਂ ਮੀਂਹ ਆ ਗਿਆ ਸੀਗਾ ਤੇ ਕਰੰਟ ਆ ਗਿਆ ਸੀ ਵਿੱਚ ਪਾਣੀ ਦਾ।
ਹਾਂ, ਇੱਥੇ ਪਾਣੀ ਅੰਦਰ, ਮੇਰੇ ਅੰਦਰ ਤੱਕ ਪਾਣੀ ਗਿਆ।
ਫਿਰ ਕੰਪਲੇਂਟ ਵਗੈਰਾ ਲਗਾਈ ਗਈ?
ਕਿੰਨੀ ਹਾਂਜੀ ਪਲੇਟਾਂ ਲਿਖਾਉਂਦੇ ਆ, ਆਉਂਦੇ ਹੈਗੇ ਆ ਤੇ ਆ ਕੇ ਪਹਿਲਾਂ ਤਾਂ ਇੰਨੀਆਂ ਨੀਵੀਆਂ ਸੀ ਤਾਰਾਂ ਇਹਲੀਆਂ, ਹੁਣ ਐਡੀਆਂ ਕਰਤੀ ਹੈਗੀਆਂ, ਪਰ ਬਹੁਤੇ ਦੂਰ ਤਾਂ ਨਹੀਂ ਹੈਗੀਆਂ, ਸੜੀਆਂ ਪਈਆਂ ਸਾਰੀਆਂ ਤਾਰਾਂ।
ਕੰਪਲੇਂਟ ਲਗਾਈ ਹੈ? ਪਿਛਲੇ ਸਾਲ ਬਹੁਤ ਪਟਾਕੇ ਪਏ, ਇਸ ਵਾਰ ਵੀ ਅੱਗ ਲੱਗਦੀ ਜਦੋਂ ਲੋਡ ਪੈਂਦਾ।
ਤਾਰਾਂ ਸੜ ਗਈਆਂ ਸਾਡੀਆਂ
ਇਹੀ ਰਿਕੁਐਸਟ ਹੈਗੀ ਹੈ ਕਿ ਇਹਦਾ ਹੱਲ ਕਰ ਦਿਓ ਜੇ ਹੁੰਦਾ ਤੇ। ਅੱਗੇ ਬਹੁਤ ਮਿੰਨਤਾਂ ਕੀਤੀਆਂ ਉਹਨਾਂ ਦੇ, ਐਸਟੀਮੇਟ ਸਾਨੂੰ ਵੀ ਦੇ ਦੇਣ, ਅਸੀਂ ਵੀ ਦੇ ਦਿੰਦੇ ਐਸਟੀਮੇਟ ਤੇ ਕੀ ਹੈਗਾ ਵਾ, ਖਰਚੇ ਤੋਂ ਚੱਕ ਦੇਣ, ਨਹੀਂ ਪਿੱਛੇ ਹਟਦੇ।
ਪਟਾਕੇ ਬਹੁਤ ਵੱਜਦੇ ਨੇ, ਕਿੰਨੀ ਵਾਰੀ ਬੱਚੇ ਬਚ ਵੀ ਗਏ ਇੱਥੋਂ ਦੀ। ਤਾਰਾਂ ਵੀ ਸੜ ਜਾਂਦੀਆਂ ਇੱਕਦਮ, ਪਟਾਕੇ ਵੱਜ ਕੇ ਤਾਰਾਂ ਚਿੰਗਾਰੀਆਂ ਬਹੁਤ ਹੀ ਨਿਕਲਦੀਆਂ ਇੱਥੋਂ ਦੀ।
ਇੱਥੋਂ, ਇਹ ਇਸ ਪਾਸੇ ਅੱਗ ਲੱਗਦੀ
ਇਹ
ਕਿੰਨੇ ਟਾਈਮ ਤੋਂ ਇਹ ਪ੍ਰੋਬਲਮ ਆ ਰਹੀ ਤੁਹਾਨੂੰ?
ਸੀ।
ਕਾਫੀ ਦੇਰ ਤੋਂ ਹੀ ਆ ਰਹੀ ਹੈ ਪ੍ਰੋਬਲਮ ਇਹ ਵਾਲੀ।
ਕੋਈ ਹੱਲ ਹੋ ਰਿਹਾ ਨਹੀਂ ਹੋ ਰਿਹਾ?
ਨਹੀਂ, ਕੋਈ ਹੱਲ ਨਹੀਂ ਹੋ ਰਿਹਾ, ਬਹੁਤ ਵਾਰੀ ਕਿਹਾ ਉਹਨਾਂ ਨੂੰ ਜਾ ਕੇ।
ਉਲਟਾ ਇਹਦਾ ਲੋਡ ਵਧਾਤਾ ਸੀਗਾ,
ਬਿਜਲੀ ਬੋਰਡ ਵਾਲਿਆਂ ਨੇ ਕੀ ਕਿਹਾ ਗਿਆ ਤੁਹਾਨੂੰ?
ਕੁਛ ਨਹੀਂ, ਆ ਕੇ ਠੀਕ ਕਰਕੇ ਚੱਲ ਜਾਂਦੇ ਹੈਗੇ ਆ।
ਉਲਟਾ ਇਹਦਾ ਲੋਡ ਵਧਾਤਾ ਸੀ ਭਾਜੀ, ਉਹਦੀ ਗੱਲ ਕਰ ਲਓ,
ਹਾਂਜੀ।
ਅੱਛਾ ਜੀ।
ਕਹਿੰਦੇ ਜਗ੍ਹਾ ਦਿਓ ਸਾਨੂੰ, ਜਗ੍ਹਾ ਕਿਹੜੀ ਦੇਈਏ?
ਹੱਲ ਤਾਂ ਕੀ ਕਰਨਾ ਸੀਗਾ। ਬੜਾ ਕਹਿ ਜੀ
ਜਦੋਂ ਉਹਦਾ ਹੱਲ ਹੋ ਸਕਦਾ ਭਾਜੀ, ਇਹਦਾ ਵੀ ਹੱਲ ਹੋ ਸਕਦਾ ਨਾ।
ਉਹ ਕਹਿੰਦੇ ਲੋਡ, ਕਹਿੰਦੇ ਅੰਡਰ ਕੰਟਰੋਲ ਆ, ਕਹਿੰਦੇ ਲੋਡ ਅੰਡਰ ਕੰਟਰੋਲ ਆ।
ਸਕ ਬੱਚੇ ਛੋਟੇ ਛੋਟੇ ਆ, ਦੋ ਬਜ਼ੁਰਗ ਵੀ ਰਹਿੰਦੇ ਇੱਥੇ।
ਇੱਧਰ ਤਾਰਾ ਸੀਗਾ, ਅਸੀਂ ਉੱਧਰ ਵੀ
ਹਾਂਜੀ।
ਨਾਲੇ ਉਹ ਖੁਦ ਕਹਿ ਰਹੇ ਨੇ ਘਰ ਦੇ ਮੂਹਰੇ ਤਾਂ ਵੈਸੇ ਨਹੀਂ ਲੱਗਣਾ ਚਾਹੀਦਾ ਇਹ ਟ੍ਰਾਂਸਫਾਰਮ ਵਗੈਰਾ,
ਕਹਿ ਚੁੱਕੇ ਅਸੀਂ ਮਿੰਨਤਾਂ ਕਰਦੇ ਰਹੇ, ਹੋਰ
ਹਾਂਜੀ ਹਾਂਜੀ, ਬਹੁਤ ਵਾਰੀ ਕਿਹਾ।
ਲੇਕਿਨ ਉਰੇ ਘਰ ਦੇ ਮੇਨ ਸੈਂਟਰ ਦੇ ਵਿੱਚ ਲੱਗਿਆ ਹੋਇਆ।
ਹਾਂਜੀ, ਚਿੰਗਿਆਰੀ ਬਹੁਤ ਨਿਕਲਦੀ ਬਈ, ਉੱਪਰੋਂ ਅੱਗ ਹੀ ਬਹੁਤ ਨਿਕਲ ਆ ਕੇ ਠੀਕ ਕਰਕੇ ਚੱਲ ਜਾਂਦੇ ਹੈਗੇ ਆ।
ਅੱਗ ਨਿਕਲਦੀ ਹੈ। ਨਹੀਂ, ਮਿੱਟੀ ਪਾ ਕੇ ਬੰਦ ਕੀਤੀ ਸੀ, ਮਿੱਟੀ ਸੁੱਟੀ ਸੀ ਉੱਪਰ ਮੈਂ ਕਵਿਤਾ ਨੇ,
ਇਹਦਾ ਬਈ ਤੁਸੀਂ ਹੱਲ ਕਰਨਾ।
ਹਾਂ, ਅੱਗ ਲੱਗੀ ਸੀ ਤੇ
ਕਹਿੰਦੀ ਅੱਗ ਲੱਗ ਗਈ ਉੱਥੇ।
ਹਾਂ, ਬਹੁਤ ਉੱਪਰ ਤੱਕ ਤਾਰਾਂ ਦੇਖੋ ਕਿੰਨੀਆਂ ਨੀਵੀਆਂ ਹੋ ਗਈਆਂ, ਦੇਖੋ ਤਾਰਾਂ ਦੇਖੋ ਕਿੰਨੀਆਂ ਨੀਵੀਆਂ, ਪਟਾਕਿਆਂ ਕਾਰਨ ਹੀ ਹੋਈਆਂ ਇੰਨੀਆਂ ਨੀਵੀਆਂ।
ਡਰ, ਜਾਨ ਮਾਲ ਨੂੰ ਖਤਰਾ ਹੈ।
ਬਹੁਤ ਦਿੱਕਤ ਆ ਰਹੀ ਬਈਆ ਸਾਨੂੰ ਆਹ ਵਾਲੀ। ਹਾਂਜੀ।
ਹਾਂਜੀ, ਉਹ ਤੇ ਹੈ। ਇੱਥੇ ਪਟਾਕੇ ਬਹੁਤ ਪੈਂਦੇ ਆ ਜੀ, ਹੁਣ ਘੱਟ ਹੈ, ਪਹਿਲੇ ਬਹੁਤ
ਕਹਿਣਾ ਚਾਹੁੰਦੇ ਹੋ?
ਤਾਰਾਂ ਵੀ ਪੂਰੀਆਂ।
ਜ਼ਿਆਦਾ। ਤਾਰਾਂ ਸਾਰੀ ਸੜ ਗਈਆਂ ਸਾਡੀਆਂ।
ਤੇ ਇੱਥੇ ਬੱਚੇ ਹੈ, ਛੋਟੇ ਛੋਟੇ ਬੱਚੇ ਸਾਡੇ, ਨਾ ਨਿਕਲਣਾ ਇੱਥੋਂ ਬੜਾ ਔਖਾ। ਇਹ ਤਾਂ ਹੁਣ ਤਾਰਾਂ ਉੱਪਰ ਕੀਤੀਆਂ ਨਾ, ਪਹਿਲੇ ਬਿਲਕੁਲ ਥੱਲੇ ਸੀਗੀਆਂ।
ਬਿਜਲੀ ਬੋਰਡ ਨਾਲ ਗੱਲਬਾਤ ਹੋਈ ਤੁਹਾਡੀ? ਕਿਸੇ ਐਮਐਲਏ ਨਾਲ ਗੱਲਬਾਤ ਹੋਈ ਹੈ ਇੱਥੋਂ ਚੁਕਵਾਉਣ ਦੀ?
ਕਹਿੰਦੇ ਸਾਈਡ ਚੇਂਜ ਹੋ ਜਾਏਗੀ।
ਹੈਂ?
ਸਾਈਡ ਚੇਂਜ ਹੋ ਜਾਏਗੀ।
ਹਾਂ, ਪਤਾ ਨਹੀਂ, ਆਏ ਸੀਗੇ, ਆਏ ਤਾਂ ਬੜੇ ਜਾਣੇ ਆ, ਦੇਖ ਦੇਖ ਕੇ ਚੱਲ ਜਾਂਦੇ। ਕੋਈ ਕਿਸੇ ਕੋਈ ਅੱਗ ਲੱਗੀ ਸੀ, ਵੀਡੀਓ ਬਣਾਇਆ ਸੀਗਾ, ਉਹ ਵੀ ਭੇਜਿਆ ਸੀਗਾ। ਕੋਈ ਨਹੀਂ ਆਉਂਦਾ ਚੱਕਣ ਵਾਲਾ, ਕੋਈ ਨਹੀਂ।
ਕੋਈ ਵੀ ਨਹੀਂ ਪਹੁੰਚਿਆ ਤੁਹਾਡੇ? ਕਿਤੇ ਨਾ ਕਿਤੇ ਜਾਨ ਮਾਲ ਨੂੰ ਵੀ ਖਤਰਾ ਹੈ।
ਹਾਂਜੀ।
ਜਾਨ ਮਾਲ ਨੂੰ ਖਤਰਾ ਹੈ।
ਹਾਂਜੀ, ਦੇਖੋ, ਇਹ ਕਰੰਟ ਪਿਆ ਸੀਗਾ, ਉਹਨੇ ਲਾਈਟ ਹੀ ਬੰਦ ਕਰਤੀ ਸੀ। ਮੇਰੇ ਨੂੰ ਵੱਡੀ ਨੇ ਉਹਨੂੰ ਇੱਥੇ ਸਫਾਈ ਕਰਦੀ ਆ ਤੇ ਪੋਚਾ ਮਾਰਦੀ ਪਈ ਸੀ ਤੇ ਇੱਥੋਂ ਕਰੰਟ ਪਿਆ ਸੀਗਾ।
ਕਰੰਟ ਵੀ ਪਿਆ ਤੁਹਾਨੂੰ?
ਹਾਂਜੀ।
ਤੇ ਉਹਨੂੰ ਕੰਪਲੇਂਟ ਵਗੈਰਾ ਲਿਖਾਈ ਹੈ?
ਦੱਸਿਆ ਸੀ ਉਹਨਾਂ ਨੇ ਵੀ ਇੱਥੋਂ ਕਰੰਟ ਸਾਨੂੰ ਪਿਆ।
ਕੀ ਕਿਹਾ ਜੀ ਉਹਨਾਂ ਨੇ?
ਅੱਜ ਕੱਲ੍ਹ ਸਾਨੂੰ ਕਰੰਟ ਪੈਂਦਾ ਇੱਥੋਂ, ਜਦੋਂ ਲੋਡ ਜ਼ਿਆਦਾ ਹੁੰਦਾ ਨਾ, ਇੱਥੋਂ ਕਰੰਟ ਪੈ ਜਾਂਦਾ।
ਉਹਨਾਂ ਵੱਲੋਂ ਕੀ ਕਿਹਾ ਗਿਆ?
ਉਹ ਬੋਲੇ ਕੋਈ ਦੱਸੇ, ਕਿਸੇ ਨੇ ਕੋਈ ਗੱਲ ਕੀਤੀ ਨਹੀਂ ਕਿਸੇ ਨੇ ਵੀ। ਆ ਕੇ ਤਾਰਾਂ ਉੱਚੀਆਂ, ਉਹ ਵੀ ਇਹਨਾਂ ਬੱਚੇ ਇੱਥੇ ਸੀਗੇ ਤੇ ਇਹਨਾਂ ਤਾਰਾਂ ਉੱਚੀਆਂ ਕਰੋ ਇੱਥੋਂ। ਇੱਥੋਂ ਲੰਘ ਹੀ ਨਹੀਂ ਸੀ ਸਕਦੇ ਹੁਣ ਤੇ ਫਿਰ ਇੱਥੋਂ ਖਾਲੀ ਜਗ੍ਹਾ ਕੀਤੀ ਹੈ, ਪਹਿਲੇ ਨਹੀਂ, ਪਹਿਲੇ ਬਹੁਤ ਔਖੇ ਸੀਗੇ।
ਹੈਲੋ।
ਐਕਸ਼ਨ ਸਰ ਬੋਲ ਰਹੇ ਜੀ?
ਹਾਂਜੀ ਹਾਂਜੀ।
ਸਰ, ਪੱਤਰਕਾਰ manojheera ਬੋਲਦਾ ਜੀ।
ਹਾਂਜੀ।
ਸਰ, ਐਕਸ਼ਨ ਸਰ, ਬੇਨਤੀ ਕਰਨੀ ਸੀਗੀ ਜੀ, ਇੱਕ ਨੂਰਵਾਲੇ ਰੋਡ ਦੇ ਉੱਤੇ ਢਿੱਲੋਂ ਸਾਹਿਬ ਦੇ ਆਫਿਸ ਤੋਂ ਬਿਲਕੁਲ ਸਾਹਮਣੇ ਗਲੀ 'ਚ ਇੱਕ ਟ੍ਰਾਂਸਫਾਰਮ ਲੱਗਾ ਆ, ਜਿਹਨੂੰ ਚੇਂਜ ਕਰਕੇ ਗਲੀ ਦੇ ਵਿੱਚ ਲਾ ਰਹੇ ਆ।
ਅੱਛਾ ਜੀ।
ਸਰ, ਉਹ ਜਿਹੜਾ ਮੇਨ ਰੋਡ 45 45 ਫੁੱਟ ਆ ਤੇ ਜਿਹੜੀ ਗਲੀ ਵਿੱਚ ਲਾ ਰਹੇ ਉਹ 25 ਫੁੱਟ ਆ ਜੀ।
ਅੱਛਾ ਜੀ।
ਤੇ ਸਰ, ਉਹ NRI ਦੇ ਮਕਾਨ ਦੇ ਬਿਲਕੁਲ ਨਾ, ਉਹ ਜਿਹੜੇ ਨਾਲ ਦਾ ਮਕਾਨ NRI ਦਾ ਬਿਲਕੁਲ ਸਾਹਮਣੇ ਵਾਲਾ, ਗਲੀ ਤੋਂ ਦੂਜੀ ਨੁੱਕਰ ਵਾਲਾ, ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਆ ਭਗਵੰਤ ਮਾਨ ਸਾਹਿਬ ਨੂੰ, ਅਸੀਂ ਉਹਨੂੰ ਦੇਖ ਕੇ ਅਸੀਂ ਉੱਥੇ ਪਹੁੰਚੇ ਆ।
ਅੱਛਾ ਜੀ।
ਤੇ ਸਰ, ਜੇ ਕੀ ਇਹ ਗੱਲ ਵਾਜਿਬ ਆ ਵੀ 45 ਫੁੱਟੀ ਗਲੀ ਚੋਂ 25 ਫੁੱਟੀ ਗਲੀ 'ਚ ਲਾਣਾ?
ਦੇਖ ਲੈਂਦੇ ਜੀ ਕੀ ਤੁਸੀਂ ਗੱਲ ਕਰ ਰਹੇ ਹੋ, ਉੱਥੇ ਐਸਡੀਓ ਸਾਹਿਬ ਨੂੰ ਭੇਜ ਦਿੰਦੇ ਤੇ ਮੌਕੇ ਤੇ ਦੇਖ ਲੈਂਦੇ ਕੀ ਕੀ ਚੀਜ਼ ਹੈਗੀ।
ਤੇ ਸਰ, ਉਹੀ ਜਿੱਥੇ ਟ੍ਰਾਂਸਫਾਰਮਰ ਲੱਗ ਰਿਹਾ, ਉਦੋਂ ਅਗਲੀ ਗਲੀ ਤੋਂ ਲੋਕਾਂ ਦੇ ਘਰ ਦੇ ਮੂਹਰੇ ਟ੍ਰਾਂਸਫਾਰਮਰ ਲੱਗਾ ਹੋਇਆ ਟੇਢਾ ਹੋ ਕੇ।
ਅੱਛਾ ਜੀ।
ਉਹ ਲੋਕੀ ਕਹਿੰਦੇ ਅਸੀਂ ਵੀ 1.5 ਲੱਖ ਦੇ ਦਿੰਦੇ, ਸਾਡਾ ਵੀ ਚੁਕਵਾ ਦਿਓ। ਉਹਨਾਂ ਦੇ ਘਰ ਦੇ ਮੂਹਰੇ ਲੱਗਾ ਹੋਇਆ, ਗੇਟ ਦੇ ਮੂਹਰੇ।
ਨਹੀਂ, ਉਹ ਅਲੱਗ ਅਲੱਗ ਗੱਲਾਂ ਨੇ ਜੀ ਦੋਨੋਂ।
ਜੀ, ਦੋਨੇ ਗੱਲਾਂ ਮੈਂ ਹੀ ਕਹਿੰਦਾ ਜੀ, ਦੋਨੇ ਗੱਲਾਂ ਅਲੱਗ, ਪਰ ਟ੍ਰਾਂਸਫਾਰਮਰ ਸੇਮ ਆ।
ਨਹੀਂ, ਟ੍ਰਾਂਸਫਾਰਮਰ ਸੇਮ ਮਤਲਬ?
ਇੱਕੋ ਹੀ ਮੇਨ ਗਲੀ ਦੇ ਵਿੱਚ ਇੱਕ ਗਲੀ ਦੇ ਨੁੱਕਰ ਤੇ ਤੇ ਦੂਜੀ ਗਲੀ ਦੇ ਨੁੱਕਰ ਤੇ ਦੋਨੇ ਟ੍ਰਾਂਸਫਾਰਮਰ ਲੱਗੇ ਆ। ਇੱਕ ਨੂੰ ਚੇਂਜ ਕੀਤਾ ਜਾ ਰਿਹਾ ਆ 45 ਫੁੱਟੀ ਚੋਂ 25 ਫੁੱਟੀ 'ਚ, ਪਰ ਦੂਜਾ ਨਹੀਂ, ਦੂਜਾ ਕਿਉਂ ਨਹੀਂ ਚੈੱਕ ਹੋ ਰਿਹਾ? ਗਲੀ ਗੇਟ ਦੇ ਮੂਹਰੋਂ ਹੀ ਜਿਹੜੀ ਭੀੜੀ ਗਲੀ ਹੈ ਨੁੱਕਰ ਜੀ, ਉਹਦੇ ਮੂਹਰੇ ਵੱਡਾ ਟ੍ਰਾਂਸਫਾਰਮਰ ਲੱਗਾ ਜੀ।
ਦੇਖੋ, ਇੱਦਾਂ ਮੈਂ ਸਾਈਟ ਦੇਖੀ ਨਹੀਂ, ਸਾਈਟ ਦੇਖ ਕੇ ਪਤਾ ਲੱਗੂਗਾ ਕਿ ਵੀ ਕੀ ਹੋ ਰਿਹਾ।
ਜੀ ਸਰ, ਫਿਰ ਮੰਡੇ ਸਰ ਤੁਸੀਂ ਮੌਕੇ ਤੇ ਸਾਡੇ ਨਾਲ ਚੱਲ ਸਕਦੇ ਹੋ?
ਹਾਂ ਹਾਂ, ਜ਼ਰੂਰ।
ਜੀ ਸਰ, ਨੰਬਰ ਨੋਟ ਸਰ, ਨੂਰਵਾਲ ਰੋਡ ਜਿਹੜਾ ਰਣਜੀਤ ਢਿੱਲੋਂ ਐਕਸ MLA, ਉਹਨਾਂ ਦੇ ਬਿਲਕੁਲ ਸਾਹਮਣੇ ਗਲੀ 'ਚ।
ਹੈ ਕਿੱਥੇ ਆਪਣਾ? ਅੱਛਾ।
ਜਿਹੜੀ ਲਾਜਪਤ ਨਗਰ ਨੂੰ ਆਉਂਦੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੇਖ ਲੈਂਦੇ ਸਾਈਟ ਕੀ ਹੈ।
ਠੀਕ ਹੈ, thank you sir.